ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ punjab news bulletin ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। Punjab ਦੀ ਸਿਆਸਤ 'ਚ ਵੱਡਾ ਧਮਾਕਾ, ਆਮ ਆਦਮੀ ਪਾਰਟੀ ਦੇ ਵਿਧਾਇਕ ਅਨਮੋਲ ਗਗਨ ਮਾਨ ਨੇ ਦਿੱਤਾ ਅਸਤੀਫਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮੁੜ ਮਿਲੀ ਬੰਬ ਨਾਲ ਉਡਾਉਣ ਦੀ ਧਮਕੀ, ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਦਾ ਵੱਡਾ ਬਿਆਨ, ਕਿਹਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਖਿਲਾਫ ਰਚੀ ਜਾ ਰਹੀ ਹੈ ਵੱਡੀ ਸਾਜ਼ਿਸ਼। ਬਿਕਰਮ Majithia ਦੀ ਚੌਦਾਂ ਦਿਨ ਦੀ ਵਧਾਈ ਗਈ ਨਿਆਇਕ ਹਿਰਾਸਤ, ਦੋ ਅਗਸਤ ਨੂੰ ਹੋਵੇਗੀ ਮੁੜ ਸੁਣਵਾਈ। ਅੱਜ ਫਿਰ ਵਿਜੀਲੈਂਸ ਕਰ ਰਹੀ ਹੈ ਰੇਡ। Punjab ਦੇ ਨਵਨਿਯੁਕਤ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਸ਼੍ਰੀ ਦਰਬਾਰ ਸਾਹਿਬ ਵਿਖੇ ਹੋਏ ਨਤਮਸਤਕ। ਅਸ਼ਵਨੀ ਸ਼ਰਮਾ ਨੇ ਧਮਕੀਆਂ ਦੇ ਮਾਮਲੇ 'ਚ Punjab ਸਰਕਾਰ ਦੀ ਢਿੱਲ ਤੇ ਕਾਰਵਾਈ ਦੇ ਚੁੱਕੇ ਸਵਾਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਆਮ ਆਦਮੀ ਪਾਰਟੀ ਦੀ ਵਿਧਾਇਕ ਅਤੇ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਨੇ ਪਾਰਟੀ ਵਿੱਚੋਂ ਅਸਤੀਫਾ ਦੇ ਦਿੱਤਾ ਹੈ। ਇੱਥੇ ਹੀ ਬਸ ਨਹੀਂ, ਅਨਮੋਲ ਗਗਨ ਮਾਨ ਨੇ ਸਿਆਸਤ ਛੱਡਣ ਦਾ ਐਲਾਨ ਕਰ ਦਿੱਤਾ। ਉਹਨਾਂ ਨੇ ਇਹ ਜਾਣਕਾਰੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਕੇ ਦਿੱਤੀ ਹੈ।
ਆਮ ਆਦਮੀ ਪਾਰਟੀ ਦੀ ਖਰੜ ਵਿਧਾਨ ਸਭਾ ਸੀਟ ਤੋਂ ਵਿਧਾਇਕ ਅਨਮੋਲ ਗਗਨ ਮਾਨ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਅਨਮੋਲ ਗਗਨ ਮਾਨ ਨੇ ਫੇਸਬੁੱਕ ਤੇ ਭਾਵੁਕ ਪੋਸਟ ਪਾਈ ਹੈ। ਉਹਨਾਂ ਕਿਹਾ ਹੈ ਕਿ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਹੈ, ਸੋ ਮੇਰੇ ਵਿਧਾਇਕ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਅਸਤੀਫਾ ਦਿੱਤਾ ਹੋਇਆ ਹੈ, ਜਿਸ ਨੂੰ ਸਵੀਕਾਰ ਕੀਤਾ ਜਾਵੇ। ਉਹਨਾਂ ਨੇ ਪੋਸਟ ਵਿੱਚ ਲਿਖਿਆ ਹੈ ਕਿ ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਦੇ ਨਾਲ ਨੇ। ਉਹਨਾਂ ਕਿਹਾ ਹੈ ਕਿ ਮੈਨੂੰ ਉਮੀਦ ਹੈ ਕਿ Punjab ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਸੋ ਦੱਸਣਯੋਗ ਹੈ ਕਿ ਅਨਮੋਲ ਗਗਨ ਮਾਨ ਨੇ ਆਪਣੇ ਸਿਆਸੀ ਸਫ਼ਰ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਤੋਂ ਕੀਤੀ। ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਵਿੱਚ ਉਹ ਪਹਿਲੀ ਵਾਰ ਖਰੜ ਹਲਕੇ ਤੋਂ ਵਿਧਾਇਕ ਬਣੇ। ਉਹ ਮਾਨ ਸਰਕਾਰ ਵਿੱਚ ਕੈਬਨਿਟ ਮੰਤਰੀ ਵੀ ਰਹੇ, ਪਰ ਮਾਨ ਸਰਕਾਰ ਨੇ ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੀ ਕੈਬਨਿਟ ਅਹੁਦੇ ਤੋਂ ਛੁੱਟੀ ਕਰ ਦਿੱਤੀ ਗਈ। ਦੱਸ ਦਈਏ ਕਿ ਉਹ ਸਿਆਸਤ ਤੋਂ ਪਹਿਲਾਂ ਪੰਜਾਬੀ ਗਾਇਕ ਸਨ। ਅਨਮੋਲ ਗਗਨ ਮਾਨ ਦਾ ਜਨਮ ਉੱਨੀ ਸੌ ਨੱਬੇ ਵਿੱਚ ਮਾਨਸਾ ਵਿੱਚ ਹੋਇਆ ਸੀ। ਉਹਨਾਂ ਨੇ ਚੰਡੀਗੜ੍ਹ ਵਿੱਚ ਆਪਣੀ ਪੜ੍ਹਾਈ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਪਹਿਲਾਂ ਮਾਡਲਿੰਗ ਅਤੇ ਫਿਰ ਗਾਇਕੀ ਵਿੱਚ ਆਪਣਾ ਕਰੀਅਰ ਬਣਾਇਆ। ਪਿਛਲੇ ਸਾਲ ਜੂਨ ਦੇ ਵਿੱਚ ਉਹਨਾਂ ਨੇ ਐਡਵੋਕੇਟ ਸ਼ਾਬਾਸ਼ ਸੋਹੀ ਨਾਲ ਵਿਆਹ ਕਰਵਾਇਆ। ਸੋ ਦੱਸ ਦਈਏ ਕਿ ਅਨਮੋਲ ਗਗਨ ਮਾਨ ਦੇ ਪੰਦਰਾਂ ਜੁਲਾਈ ਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਸੀ। ਉਹਨਾਂ ਦਾ ਇਸ ਤਰ੍ਹਾਂ ਅਚਾਨਕ ਪਾਰਟੀ ਛੱਡਣ ਦੇ ਫੈਸਲੇ ਨੇ ਸਿਆਸੀ ਜਗਤ ਦੇ ਵਿੱਚ ਹਲਚਲ ਮਚਾ ਦਿੱਤੀ ਹੈ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬਾਨ ਗਿਆਨੀ ਰਘਬੀਰ ਸਿੰਘ ਨੇ ਲਗਾਤਾਰ ਸ੍ਰੀ ਹਰਿਮੰਦਰ ਸਾਹਿਬ ਨੂੰ ਈਮੇਲ ਰਾਹੀਂ ਆ ਰਹੀਆਂ ਧਮਕੀਆਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਉਹਨੇ ਕਿਹਾ ਕਿ ਇਹ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਇਸ ਦੌਰਾਨ ਸੰਗਤਾਂ ਨੂੰ ਖਾਸ ਅਪੀਲ ਵੀ ਕੀਤੀ ਹੈ।
ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਿਹਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਦਾ ਪ੍ਰਸ਼ਾਸਨ ਸ਼੍ਰੀ ਦਰਬਾਰ ਸਾਹਿਬ ਦੀ ਸੁਰੱਖਿਆ ਲਈ ਸਮਰੱਥ ਹੈ, ਪਰ ਮਾੜੇ ਅਨਸਰਾਂ ਨੂੰ ਗਲਤ ਗਤੀਵਿਧੀਆਂ ਤੋਂ ਰੋਕਣਾ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਰਾਜਨੀਤਿਕ ਪਾਰਟੀਆਂ ਨੂੰ ਇਸ ਮੁੱਦੇ ਤੇ ਰਾਜਨੀਤੀ ਬੰਦ ਕਰਨੀ ਚਾਹੀਦੀ ਹੈ ਅਤੇ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਮੁੱਦੇ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਅਤੇ ਦੋਸ਼ੀਆਂ ਨੂੰ ਸੰਗਤ ਦੇ ਸਾਹਮਣੇ ਲਿਆਉਣਾ ਚਾਹੀਦਾ ਹੈ।
ਅ, ਲੱਗਦਾ ਹੈ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਵੱਡਾ ਕੋਈ ਗੈਂਗ ਐਸਾ ਹੋ ਸਕਦਾ ਹੈ, ਕਿਉਂਕਿ ਜਿਵੇਂ ਕੱਲ੍ਹ ਖਬਰਾਂ 'ਚ ਅਸੀਂ ਪੜ੍ਹਿਆ ਕਿ ਦੋ ਦੋਸ਼ੀ ਜਿਹੜੇ ਨੇ ਤਾਮਿਲਨਾਡੂ ਤੋਂ ਗ੍ਰਿਫਤਾਰ ਕੀਤੇ ਗਏ, ਇੱਕ ਦੋਸ਼ੀ ਜਿਹੜਾ ਉਹ ਫਰੀਦਾਬਾਦ ਤੋਂ ਜਿਹੜਾ ਕੋਈ ਸਾਫਟਵੇਅਰ ਇੰਜੀਨੀਅਰ ਹੈ ਉਹਨੂੰ ਕਾਬੂ ਕੀਤਾ, ਉਹਨੂੰ ਫੜਿਆ। ਇਹਨਾਂ ਦੇ ਫੜੇ ਜਾਣ ਦੇ ਬਾਵਜੂਦ ਵੀ ਜਿਹੜੀਆਂ ਮੇਲਾਂ ਨੇ ਉਹ ਆ ਰਹੀਆਂ, ਤੇ ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਸਾ ਕੌਣ ਹੋ ਸਕਦਾ ਹੈ ਕਿ ਜਿਹੜਾ ਸਿੱਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਔਰ ਸੰਗਤ ਨੂੰ ਭੈ ਭੀਤ ਕਰਨ ਦਾ ਯਤਨ ਕਰ ਰਿਹਾ। ਸਰਕਾਰ ਜਿਹੜੇ ਫੜੇ ਗਏ ਦੋਸ਼ੀ ਨੇ ਉਹਨਾਂ ਤੋਂ ਬਹੁਤ ਸਖਤੀ ਦੇ ਨਾਲ ਪੁੱਛਗਿੱਛ ਕਰੇ ਔਰ ਜਿਹੜੇ ਬਾਕੀ ਦੋਸ਼ੀ ਨੇ ਜਿਹੜੇ ਹੁਣ ਵੀ ਹਾਲੇ ਮੇਲਾਂ ਕਰ ਰਹੇ ਨੇ, ਪਤਾ ਲੱਗਾ ਹੈ ਕਿ ਅੱਜ ਵੀ ਇੱਕ ਸੱਤਵੀਂ ਮੇਲ ਜਿਹੜੀ ਹੈ ਉਹ ਸ਼੍ਰੀ ਦਰਬਾਰ ਸਾਹਿਬ ਦੀ ਮੇਲ ਤੇ ਅੱਜ ਫਿਰ ਆਈ ਹੈ ਔਰ ਇਹਨਾਂ ਨੂੰ ਜਲਦੀ ਕਾਬੂ ਕਰਕੇ ਤੇ ਇਹਨਾਂ ਨੂੰ ਸੰਗਤ ਦੇ ਸਾਹਮਣੇ ਜਿਹੜੀ ਸਰਕਾਰ ਹੈ ਉਹ ਲਿਆਵੇ ਔਰ ਜਿਹੜੀ ਬਣਦੀ ਸਜ਼ਾ ਹੈ ਉਹ ਜ਼ਰੂਰ ਦੇਵੇ। ਦੇਖੋ, ਜਿਹੜਾ ਗੁਰਜੀਤ ਸਿੰਘ ਔਜਲਾ ਇੱਕ ਸਿੱਖ ਐਮਪੀ ਨੇ ਔਰ ਅੰਮ੍ਰਿਤਸਰ ਸਾਹਿਬ ਤੋਂ ਉਹ ਇਲੈਕਸ਼ਨ ਜਿੱਤ ਕੇ ਐਮਪੀ ਬਣੇ ਨੇ ਔਰ ਬੜੀ ਹੈਰਾਨੀ ਹੋਈ ਉਹਨਾਂ ਦਾ ਇਹ ਜਿਹੜਾ ਬਿਆਨ ਸੀ, ਜਿਹੜੀ ਪੱਤਰਕਾਰ ਸੀ ਉਹਨਾਂ ਨੇ ਗ੍ਰਹਿ ਮੰਤਰੀ ਨੂੰ ਭੇਜੀ ਕਿ ਸ਼੍ਰੀ ਹਰਿਮੰਦਰ ਸਾਹਿਬ ਸੀ I S F ਜਿਹੜੀ ਹੈ ਉਹ ਸਿਕਿਉਰਿਟੀ ਵਜੋਂ ਲਾਉਣੀ ਚਾਹੀਦੀ ਹੈ। ਮੈਂ ਕਹਿੰਦਾ ਕਿ ਐਸਾ ਬਿਆਨ ਦੇਣਾ, ਐਸੀ ਚਿੱਠੀ ਲਿਖਣੀ ਇੱਕ ਬਹੁਤ ਮਾੜੀ ਗੱਲ ਔਜਲਾ ਸਾਹਿਬ ਨੇ ਕੀਤੀ ਹੈ। ਉਹਨਾਂ ਨੂੰ ਐਸਾ ਬਿਲਕੁਲ ਨਹੀਂ ਸੀ ਕਰਨਾ ਚਾਹੀਦਾ।
ਤੁਹਾਨੂੰ ਦੱਸ ਦਈਏ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੰਬ ਧਮਾਕੇ ਸੰਬੰਧੀ ਬੀਤੀ ਚੌਦਾਂ ਜੁਲਾਈ ਤੋਂ ਕਿਸੇ ਵਿਅਕਤੀ ਵੱਲੋਂ ਭੇਜੀਆਂ ਜਾ ਰਹੀਆਂ ਧਮਕੀ ਭਰੀ ਈਮੇਲਸ ਦੇ ਸਬੰਧ ਵਿੱਚ ਭਾਵੇਂ ਬੀਤੇ ਦਿਨ ਸਥਾਨਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸ਼ੁਭਮ ਦੁਬੇ ਨਾਮ ਦੇ ਇੱਕ ਸ਼ੱਕੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਸ਼੍ਰੋਮਣੀ ਕਮੇਟੀ ਨੂੰ ਬੀਤੇ ਦਿਨ ਤੋਂ ਬਾਅਦ ਅੱਜ ਮੁੜ ਧਮਕੀ ਭਰੀ ਈਮੇਲ ਆਉਣ ਦੀ ਸੂਚਨਾ ਮਿਲੀ ਹੈ। ਸੋ ਜ਼ਿਕਰੇ ਖਾਸ ਹੈ ਕਿ ਚੌਦਾਂ ਜੁਲਾਈ ਤੋਂ ਲੈ ਕੇ ਅੱਜ ਉੱਨੀ ਜੁਲਾਈ ਤੱਕ ਸ਼੍ਰੋਮਣੀ ਕਮੇਟੀ ਨੂੰ ਸੱਤ ਧਮਕੀ ਭਰੀਆਂ ਈਮੇਲਸ ਮਿਲ ਚੁੱਕੀਆਂ ਨੇ।
ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ Shiromani Akali Dal ਦੇ ਆਗੂ ਬਿਕਰਮ ਸਿੰਘ Majithia ਦੀ ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ। ਉਹ ਹੁਣ ਚੌਦਾਂ ਦਿਨ ਲਈ ਨਿਆਇਕ ਹਿਰਾਸਤ ਵਿੱਚ ਰਹਿਣਗੇ, ਜਿਸ ਦਾ ਮਤਲਬ ਇਹ ਹੈ ਕਿ ਉਹ ਦੋ ਅਗਸਤ ਤੱਕ ਜੇਲ੍ਹ 'ਚ ਬੰਦ ਰਹਿਣਗੇ। ਇਸ ਤੋਂ ਪਹਿਲਾਂ ਵੀ ਮੋਹਾਲੀ ਕੋਰਟ ਨੇ ਉਹਨਾਂ ਨੂੰ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜਿਆ ਸੀ ਅਤੇ ਉਹਨਾਂ ਦੀ ਇਹ ਨਿਆਇਕ ਹਿਰਾਸਤ ਅੱਜ ਖਤਮ ਹੋ ਗਈ ਸੀ।
ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਵਿਜੀਲੈਂਸ ਬਿਊਰੋ ਨੇ ਜਾਂਚ ਤੇਜ਼ ਕਰ ਦਿੱਤੀ ਹੈ। ਸੋ ਅੱਜ ਵਿਜੀਲੈਂਸ ਬਿਊਰੋ ਦੀ ਟੀਮ ਨੇ Majithia ਦੀਆਂ ਕਥਿਤ ਬੇਨਾਮੀਆਂ ਪ੍ਰਾਪਰਟੀਆਂ ਤੇ ਰੇਡ ਕੀਤੀ ਹੈ। ਵਿਜੀਲੈਂਸ ਟੀਮ ਸਬੂਤ ਇਕੱਠਾ ਕਰਨ ਵਿੱਚ ਜੁਟੀ ਹੋਈ ਹੈ। ਸੋ Majithia ਤੇ ਉਹਨਾਂ ਦੇ ਪਰਿਵਾਰ ਨਾਲ ਜੁੜੀਆਂ ਸ਼ੈਲ ਕੰਪਨੀਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ, ਕਰਟਨ ਲੱਗੇ ਗਏ ਨੇ, ਕੇਨ ਕਰਟਨ ਲੱਗੇ ਗਏ ਨੇ, ਮੀਡੀਆ ਦੇ ਰੂਬਰੂ ਨਹੀਂ ਹੋ ਸਕਦੇ, ਆਪਦੀ ਗੱਲ ਨਹੀਂ ਕਰ ਸਕਦੇ, ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰਿਜ਼ਨਰਸ ਨੇ। ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ। ਇੱਕ ਬੰਦਾ ਉਹਨੂੰ ਸਜ਼ਾਏ ਮੌਤ ਹੋਈ ਹੋਈ ਹੈ, ਜਿਹੜਾ ਨਾਲ ਪਾਇਆ ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ। ਹਿੰਦੁਸਤਾਨ ਦੇ ਕ੍ਰਿਮੀਨਲ ਜੂਰਿਸਪ੍ਰੂਡੈਂਸ ਤੇ ਸਭ ਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ। ਔਰ ਆਫੈਂਸਸ ਕੀ ਨੇ? ਉਸ ਬੰਦੇ ਨੇ ਤਿੰਨ ਮਾਈਨਰ ਬੱਚਿਆਂ ਦਾ ਕੋਲਡ ਬਲੱਡਡ ਮਰਡਰ ਕੀਤਾ, ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ। ਉਹ ਮੇਰੇ ਖਿਆਲ ਉਹਦਾ ਨਾਮ ਕੁਲਬੀਰ ਸਿੰਘ ਹੈ, ਪਤਾ ਨਹੀਂ ਕੀ ਨਾਮ ਉਹਦਾ ਜੀ। ਦੂਸਰਾ ਜਿਹੜਾ ਬੰਦਾ ਹੈ, ਉਹਦੇ ਤੇ ਪੋਸਕੋ ਲੱਗੀ ਹੈ ਫॉर ਸੋਡੋਮਾਈਜ਼ਿੰਗ ਬਾਰਾਂ ਸਾਲ ਦਾ ਬੱਚਾ, ਲੜਕੇ ਨੂੰ ਦੁਰਵਿਵਹਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ। ਇਹ ਦੋ ਗੁੱਡ ਕੰਡਕਟ ਪ੍ਰਿਜ਼ਨਰਸ ਮਿਲੇ ਇਹਨਾਂ ਨੂੰ। They are found to be of better conduct than their own M L A lodged in the same prison, namely Mister Raman Arora. ਉਹ ਉਸੇ ਦਰ ਉਸੇ ਪ੍ਰਿਜ਼ਨ 'ਚ ਨੇ। ਉਹਨਾਂ ਦਾ ਕੰਡਕਟ ਇਹ ਦੋ ਹਾਰਡਨ ਕ੍ਰਿਮੀਨਲ ਤੋਂ ਘਟੀਆ ਮੰਨਿਆ ਗਿਆ, ਇਸ ਕਰਕੇ ਉਹਨਾਂ ਨੂੰ ਇਕੱਠੇ ਲੌਜ ਨਹੀਂ ਕੀਤਾ। ਸਾਨੂੰ ਐਪਰੀਹੈਂਸ਼ਨ ਹੈ ਕਿ ਕੰਫਰਟ ਸਾਨੂੰ ਕੋਈ ਨਹੀਂ ਚਾਹੀਦਾ। ਸਾਨੂੰ ਐਪਰੀਹੈਂਸ਼ਨ ਹੈ ਕਿ ਉਹਨਾਂ ਨੂੰ ਕੋਈ ਇਹਨਾਂ ਨੇ ਜਾਨੀ ਨੁਕਸਾਨ ਕਰ ਦੇਣਾ ਹੈ ਔਰ ਇਹ ਬਿਕਰਮ ਸਿੰਘ Majithia ਜੀ ਨੇ ਅੱਜ ਕੋਰਟ 'ਚ ਡਿਕਲੇਅਰ ਕਰ ਦਿੱਤਾ ਹੈ। ਪਿਛਲੇ ਕਈ ਦਿਨਾਂ 'ਚ ਤੁਸੀਂ ਲਾਅ ਐਂਡ ਆਰਡਰ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਕਿ ਜੇਲ੍ਹਾਂ 'ਚ ਕੀ ਆਫੈਂਸਸ ਹੋ ਰਹੇ ਨੇ, ਜਿਹੜੇ ਬੰਦੇ ਨਾਲ ਪਾਏ ਨੇ। ਤੁਸੀਂ ਇੱਕ ਪਾਸੇ ਕਹਿ ਰਹੇ ਹੋ round the clock surveillance camera ਦੀ ਹੈ, ਵਾਰਡਨਸ ਲੱਗੇ ਨੇ, ਸਿਕਿਉਰਿਟੀ ਇੰਚਾਰਜ ਲੱਗੇ, ਫਿਰ ਦੋ ਬੰਦੇ ਨਾਲ ਪਾਉਣ ਦੀ ਕੀ ਲੋੜ ਹੈ? ਉਹ ਦੋ ਬੰਦਿਆਂ ਦੇ ਐਂਟੀਸੀਡੈਂਟ ਤੁਸੀਂ ਚੈੱਕ ਕਰਾ ਲਿਓ, ਮੈਂ ਤੁਹਾਨੂੰ ਦੱਸਤਾ ਕਿ ਉਹਨਾਂ ਦੀ ਹਿਸਟਰੀ ਕੀ ਹੈ।
ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ Majithia ਦੇ ਠਿਕਾਣਿਆਂ ਤੇ ਐਸਆਈਟੀ ਅਤੇ ਵਿਜੀਲੈਂਸ ਬਿਊਰੋ ਦੀ ਟੀਮ ਸਾਂਝੇ ਤੌਰ ਤੇ ਆਪਰੇਸ਼ਨ ਰਾਹੀਂ ਛਾਪੇਮਾਰੀ ਕਰ ਰਹੀ ਹੈ। ਇਸ ਦੌਰਾਨ ਚੰਡੀਗੜ੍ਹ ਵਿੱਚ ਬਿਕਰਮ ਸਿੰਘ Majithia ਦੇ ਕਈ ਠਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ। ਸੋ ਵਿਜੀਲੈਂਸ ਦੀ ਟੀਮ ਦਿੱਲੀ ਦੇ ਸੈਨਿਕ ਫਾਰਮ ਤੇ ਵੀ ਜਾਂਚ ਕਰ ਰਹੀ ਹੈ। ਸੈਨਿਕ ਫਾਰਮ ਦਾ ਨਾਮ ਬਿਕਰਮ ਸਿੰਘ Majithia ਦੀਆਂ ਬੇਨਾਮੀ ਜਾਇਦਾਦਾਂ ਦੀ ਸੂਚੀ ਵਿੱਚ ਹੈ। ਸੋ ਇਹਨਾਂ ਬੇਨਾਮੀ ਜਾਇਦਾਦਾਂ ਦੀ ਕੀਮਤ ਇੱਕ ਸੌ ਪੰਜਾਹ ਤੋਂ ਦੋ ਸੌ ਕਰੋੜ ਦੱਸੀ ਜਾਂਦੀ ਹੈ।
Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸ਼੍ਰੀ ਦਰਬਾਰ ਸਾਹਿਬ ਨੂੰ ਖਤਰੇ ਦੇ ਮਾਮਲੇ ਵਿੱਚ ਵੱਡਾ ਬਿਆਨ ਦਿੱਤਾ। ਮੰਤਰੀ ਮੁਤਾਬਕ ਸ਼੍ਰੀ ਹਰਮੰਦਰ ਸਾਹਿਬ ਦੀ ਸੁਰੱਖਿਆ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ Shiromani Akali Dal ਦੇ ਸੀਨੀਅਰ ਆਗੂ ਬਿਕਰਮ ਸਿੰਘ Majithia ਬਾਰੇ ਵੀ ਗੱਲ ਕੀਤੀ ਹੈ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਖਤਰੇ ਦੇ ਮਾਮਲੇ ਤੇ ਬਿਆਨ ਦਿੰਦੇ ਹੋਏ ਕਿਹਾ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਦੀ ਸੁਰੱਖਿਆ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ। ਕੋਈ ਵੀ ਇਸ ਵੱਲ ਬੁਰੀ ਨਜ਼ਰ ਨਾਲ ਨਹੀਂ ਵੇਖ ਸਕਦਾ ਹੈ। ਬਹੁਤ ਸਾਰੇ ਲੋਕ ਨਫ਼ਰਤ ਦੇ ਬੀਜ ਬੀਜਣ ਲਈ ਪੰਜਾਬ ਆਏ ਸਨ, ਪਰ ਇਸ ਨੂੰ ਫੈਲਾ ਨਹੀਂ ਸਕੇ।
ਹਰਿਮੰਦਰ ਸਾਹਿਬ ਵੱਲ ਕੋਈ ਵੀ ਵਿਅਕਤੀ ਜਿਹੜਾ ਉਹ ਮਾੜੀ ਨਿਗਾਹ ਨਾਲ ਨਹੀਂ ਦੇਖ ਸਕਦਾ। ਹਰਿਮੰਦਰ ਸਾਹਿਬ ਦੀ ਸੁਰੱਖਿਆ ਜਿਹੜੀ ਆ ਬਿਲਕੁਲ ਯਕੀਨੀ ਆ ਔਰ ਗੁਰੂ ਸਾਹਿਬਾਨ ਆਪ ਸਕਸ਼ਮ ਨੇ, ਆਪ ਤਾਕਤਵਰ ਨੇ, ਪਰ ਲੇਕਿਨ ਅਸੀਂ ਸਰਕਾਰ ਵੱਲੋਂ ਪੂਰਾ ਪੁਖਤਾ ਪ੍ਰਬੰਧ ਕੀਤਾ ਹੋਇਆਗਾ। ਇਹ ਕੁਝ ਜਿਹੜੇ ਸਮਾਜ ਵਿਰੋਧੀ ਅਨਸਰ ਹੁੰਦੇ ਨੇ, ਜਿਹੜੇ ਪੰਜਾਬ ਦੇ ਅੰਦਰ ਅਸ਼ਾਂਤੀ ਫੈਲਾਉਣਾ ਚਾਹੁੰਦੇ ਨੇ, ਜਿਹੜੇ ਪੰਜਾਬ ਦੇ ਧਾਰਮਿਕ ਭਾਈਚਾਰੇ ਨੂੰ ਤੋੜਨਾ ਚਾਹੁੰਦੇ ਨੇ, ਜਿਹੜੇ ਪੰਜਾਬ ਦੇ ਅੰਦਰ ਨਫ਼ਰਤ ਦੇ ਬੀਜ ਬੀਜਣਾ ਚਾਹੁੰਦੇ ਨੇ, ਉਹ ਵਿਅਕਤੀ ਨੇਗੇ। ਪਰ ਲੇਕਿਨ ਸਦੀਆਂ ਤੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਆਏ ਨੇ ਜਿਨ੍ਹਾਂ ਨੇ ਨਫ਼ਰਤ ਦੇ ਬੀਜ ਬੀਜਣ ਦੀ ਕੋਸ਼ਿਸ਼ ਕੀਤੀ ਆ, ਧਾਰਮਿਕ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾਗਾ। ਉਸੇ ਤਰ੍ਹਾਂ ਦਾ ਮੂੰਹ ਤੋੜ ਜਵਾਬ ਜਿਹੜਾ ਇਹ ਵਿਅਕਤੀ ਆ ਜਾਂ ਜਿਹੜੇ ਵਿਅਕਤੀਆਂ ਦਾ ਸਮੂਹ ਆ, ਉਹਨਾਂ ਨੂੰ ਮਿਲੂਗਾ।
ਸੋ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਿਕਰਮ ਸਿੰਘ Majithia ਤੇ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਕਾਰਵਾਈ ਨੂੰ ਸਹੀ ਦੱਸਿਆ।
देखिए, कोर्ट की प्रक्रिया चल रही है, क्योंकि जब पहले दिन गिरफ्तार हुए थे, गिरफ्तारी के बाद ऑनरेबल कोर्ट ने लगभग उनका ग्यारह दिन का पुलिस का रिमांड दिया था। उसके बाद जुडिशियल रिमांड हुआ था। आज सेकंड जुडिशियल रिमांड हुआ है। इन्वेस्टिगेशन जो है, जो विजिलेंस है, वो अपनी इन्वेस्टिगेशन लगातार कर रही है और मुझे आशा है कि जल्द ही जो चार्जशीट है, चालान है, वो ऑनरेबल कोर्ट में फाइल कर दिया जाएगा।
ਅਖੀਰ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਾਂਗਰਸ ਵਿਧਾਇਕ ਜੂਨੀਅਰ ਬਾਵਾ ਹੈਨਰੀ ਬਾਰੇ ਵੀ ਗੱਲ ਕੀਤੀ ਤੇ ਕਿਹਾ ਹੈ ਕਿ ਕਾਂਗਰਸ ਵਿਧਾਇਕ ਜੂਨੀਅਰ ਬਾਵਾ ਹੈਨਰੀ ਨੇ ਵਿਧਾਨ ਸਭਾ ਦੇ ਵਿੱਚ ਗਲਤ ਸ਼ਬਦਾਂ ਦੀ ਵਰਤੋਂ ਕੀਤੀ, ਜੋ ਗਲਤ ਹੈ, ਪਰ ਉਹਨਾਂ ਦੇ ਸੀਨੀਅਰ ਨੇਤਾ ਨੇ ਮੁਆਫੀ ਮੰਗੀ ਹੈ।
ਭਾਜਪਾ ਦੀ ਪੰਜਾਬ ਲੀਡਰਸ਼ਿਪ ਨੇ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਪੰਜਾਬ ਵਿੱਚ ਅਮਨ, ਸ਼ਾਂਤੀ, ਸੱਭਿਆਚਾਰ ਅਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਇਸ ਮੌਕੇ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਅਸੀਂ ਇੱਥੇ ਕਿਸੇ ਨੇਤਾ ਜਾਂ ਪਾਰਟੀ ਦੇ ਰੂਪ ਵਿੱਚ ਨਹੀਂ, ਸਿਰਫ ਨਾਨਕ ਨਾਮ ਲੇਵਾ ਸੰਗਤ ਵਜੋਂ ਆਏ ਹਾਂ। ਗੁਰੂ ਘਰ ਵਿੱਚ ਪੰਜਾਬ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਾ ਕਾਇਮ ਰਹਿਣ ਦੀ ਅਰਦਾਸ ਕੀਤੀ ਗਈ ਹੈ।
ਭਾਜਪਾ ਦੇ ਕਾਰਜਕਾਰੀ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਪਣੇ ਸਾਥੀਆਂ ਸਮੇਤ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ। ਇਸ ਦੌਰਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਪੰਜਾਬ ਦੀ ਸੁਰੱਖਿਆ ਨੂੰ ਲੈ ਕੇ ਸੰਵੇਦਨਸ਼ੀਲ ਹੈ ਅਤੇ ਜਦੋਂ ਵੀ ਲੋੜ ਪਈ ਕੇਂਦਰ ਨੇ ਤੁਰੰਤ ਕਾਰਵਾਈ ਕੀਤੀ। ਅਸ਼ਵਨੀ ਸ਼ਰਮਾ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਗੁਰੂ ਘਰ ਨੂੰ ਮਿਲ ਰਹੀਆਂ ਧਮਕੀਆਂ ਨੂੰ ਭਗਵੰਤ ਮਾਨ ਸਰਕਾਰ ਨੇ ਗੰਭੀਰਤਾ ਨਾਲ ਨਹੀਂ ਲਿਆ।
ਅੱਜ ਅਸੀਂ ਗੁਰੂ ਘਰ ਦੇ ਅੰਦਰ ਸਾਰੇ ਬੀਜੇਪੀ ਦੇ ਨੇਤਾਗਣ, ਇੱਕ ਨਾਨਕ ਨਾਮ ਲੇਵਾ ਸੰਗਤ ਜਿਹੜੀ ਕਿ ਇਸ ਗੁਰੂ ਘਰ ਨਾਲ ਸਾਰੀ ਪਿਆਰ ਕਰਦੀ ਹੈ, ਉਹਦੇ ਰੂਪ ਚ ਆਏ ਹਾਂ। ਨਾ ਕਿਸੇ ਨੇਤਾ ਦੇ ਰੂਪ ਚ ਆਏ ਹਾਂ, ਨਾ ਕਿਸੇ ਹੋਰ ਰੂਪ ਰੂਪ ਚ ਆਏ ਹਾਂ। ਅਸੀਂ ਨਿਮਾਣੇ ਜਿਹੇ ਬੰਦੇ ਬਣ ਕੇ ਉਸ ਗੁਰੂ ਘਰ ਦੇ ਅੰਦਰ ਆ ਕੇ ਸ਼ੀਸ਼ ਨਿਵਾਇਆ ਸਾਰਿਆਂ ਨੇ ਔਰ ਵਾਹਿਗੁਰੂ ਦੇ ਅੱਗੇ ਇਹ ਪ੍ਰਾਰਥਨਾ ਕੀਤੀ ਹੈ ਕਿ ਸਾਡਾ ਪੰਜਾਬ ਦੇ ਅੰਦਰ ਅਮਨ, ਸ਼ਾਂਤੀ, ਭਾਈਚਾਰਾ ਜਿਹੜਾ ਉਹ ਮਜ਼ਬੂਤ ਹੋਏ ਔਰ ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹੇ, ਸਾਡਾ ਦੇਸ਼ ਜਿਹੜਾ ਉਹ ਚੜ੍ਹਦੀ ਕਲਾਂ 'ਚ ਰਹੇ। ਇਹੀ ਅਰਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਕੀਤੀ ਹੈ।
ਸ਼ਰਮਾ ਜੀ, ਚੌਦਾਂ ਤਰੀਕ ਤੋਂ ਲੈ ਕੇ ਅੱਜ ਤੱਕ ਲਗਾਤਾਰ ਅੱਠ ਈਮੇਲਸ ਆ ਚੁੱਕੀਆਂ ਧਮਕੀ ਭਰੀਆਂ ਔਰ ਹਲੇ ਤੱਕ ਪ੍ਰਸ਼ਾਸਨ ਵੱਲੋਂ ਇੱਕ ਬੰਦੇ ਨੂੰ ਜ਼ਰੂਰ ਪੁੱਛਗਿੱਛ ਲਈ ਹਿਰਾਸਤ 'ਚ ਲਿਆ ਗਿਆ, ਪਰ ਕੋਈ ਨਤੀਜਾ ਸਾਹਮਣੇ ਨਹੀਂ ਆਇਆ।
ਐਸਾ ਹੈ ਕਿ ਜਿਸ ਦਿਨ ਇਹ ਇਹ ਮੇਲ ਆ ਰਹੀਆਂ ਹੈ, ਕੇਂਦਰ ਦੀ ਸਰਕਾਰ, ਮੋਦੀ ਦੀ ਸਰਕਾਰ ਬਹੁਤ ਸੰਵੇਦਨਸ਼ੀਲ ਹੈ। ਕੇਂਦਰ ਤੋਂ ਸੁਨੇਹਾ ਆਉਣ ਤੋਂ ਬਾਅਦ ਸ਼ਵੇਤ ਮਲਿਕ ਜੀ ਨਾਲ ਮੈਂ ਗੱਲਬਾਤ ਕੀਤੀ ਔਰ ਪੂਰੇ ਸਾਥੀਆਂ ਸਮੇਤ ਇੱਥੇ ਆ ਕੇ ਮਿਲ ਕੇ ਗਏ ਨੇ। ਦੇਖੋ, ਸਾਡੇ ਲਈ ਇੱਥੋਂ ਦੀ ਸੁਰੱਖਿਆ ਮਹੱਤਵਪੂਰਨ ਹੈ, ਲੇਕਿਨ ਅਫਸੋਸ ਇਹ ਆਂਦਾ ਹੈ ਕਿ ਜਿਨ੍ਹਾਂ ਲੋਕ, ਮੈਂ ਅੱਜ ਕੋਈ ਰਾਜਨੀਤਿਕ ਗੱਲ ਕਰਨਾ ਨਹੀਂ ਚਾਹੁੰਦਾ, ਗੁਰੂ ਘਰੋਂ ਬਾਹਰ ਨਿਕਲਿਆ, ਲੇਕਿਨ ਤੁਸੀਂ ਸਵਾਲ ਕਰ ਲਿਆ ਇਸ ਕਰਕੇ ਕਹਿ ਰਿਹਾ ਕਿ ਮਾਨ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਇਹਨੂੰ ਸੀਰੀਅਸਨੈਸ ਦੇ ਨਾਲ ਦੇਖਣਾ ਚਾਹੀਦਾ ਸੀ, ਉਹ ਨਹੀਂ ਲਿਆ। ਸਰਕਾਰ ਤਿੰਨ ਦਿਨਾਂ ਬਾਅਦ ਜਾਗਦੀ ਹੈ ਔਰ ਉਸ ਤੋਂ ਬਾਅਦ ਹਰਕਤ ਚ ਆਉਂਦੀ ਹੈ। ਇਹਦੇ ਤੋਂ ਲੱਗਦਾ ਹੈ ਕਿ ਸੱਤਾ ਦੇ ਅੰਦਰ ਕਿਤਨੇ ਮਦਹੋਸ਼ ਨੇ ਕਿ ਉਹ ਗੁਰੂ ਘਰ ਜਿਹੜਾ ਕਿ ਹਿੰਦੁਸਤਾਨੀ ਨਹੀਂ ਦੁਨੀਆ ਦੇ ਅੰਦਰ ਨਾਨਕ ਨਾਮ ਲੇਵਾ ਸੰਗਤ ਦੇ ਲਈ ਸ਼ਰਧਾ ਦਾ ਕੇਂਦਰ ਹੈ ਔਰ ਪੂਰੀ ਦੁਨੀਆ ਚੋਂ ਸਾਰੇ ਲੋਕ ਇੱਥੇ ਨਤਮਸਤਕ ਹੁੰਦੇ ਨੇ, ਉਹਨੂੰ ਲੈ ਕੇ ਵੀ ਗੰਭੀਰ ਨੀਅਤ ਸਰਕਾਰ ਦੀ।
ਇਸ ਮੌਕੇ ਤੇ ਬੀਜੇਪੀ ਨੇ ਭਗਵੰਤ ਮਾਨ ਸਰਕਾਰ ਨੂੰ ਹੰਕਾਰ ਛੱਡ ਕੇ ਮੋਦੀ ਸਰਕਾਰ ਅਤੇ ਕੇਂਦਰੀ ਗ੍ਰਹਿ ਮੰਤਰੀ ਨੂੰ ਮਿਲ ਕੇ ਇਸ ਮਾਮਲੇ ਵਿੱਚ ਕੇਂਦਰ ਸਰਕਾਰ ਤੋਂ ਮਦਦ ਲੈਣ ਦੀ ਗੱਲ ਕੀਤੀ ਹੈ ਤੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮਿਲ ਰਹੀਆਂ ਧਮਕੀਆਂ ਦੇ ਮਾਮਲੇ ਵਿੱਚ ਦੋਸ਼ੀਆਂ ਨੂੰ ਫੜ ਲੈਣ ਨੂੰ ਡਰਾਮਾ ਕਰਾਰ ਦਿੱਤਾ ਹੈ।
ਝੋਨੇ ਦੇ ਪੱਤੇ ਪੀਲੇ ਹੋਣ ਕਾਰਨ ਕਿਸਾਨ ਪਰੇਸ਼ਾਨ ਨੇ, ਪਰ ਖੇਤੀਬਾੜੀ ਮਾਹਰਾਂ ਨੇ ਇਸ ਦਾ ਹੱਲ ਦੱਸਿਆ ਹੈ ਤੇ ਕਿਸਾਨਾਂ ਨੂੰ ਪਰੇਸ਼ਾਨ ਨਾ ਹੋਣ ਦੀ ਸਲਾਹ ਦਿੱਤੀ ਹੈ। ਖੇਤੀਬਾੜੀ ਮਾਹਰ ਮੁਤਾਬਕ ਝੋਨੇ ਦੀ ਬਿਜਾਈ ਜਲਦੀ ਹੋਣ ਕਾਰਨ ਦੂਜੀ ਕਿਸ਼ਤ ਯੂਰੀਆ ਪਾਉਣ ਦੀ ਲੋੜ ਦੱਸੀ ਗਈ ਹੈ ਤੇ ਨਾਲ ਹੀ ਹੋਰ ਵਾਧੂ ਖਾਦਾਂ ਨਾ ਪਾ ਕੇ ਕਿਸਾਨ ਆਪਣੀ ਫਸਲ 'ਚ ਜਿੰਕ ਪਾ ਸਕਦੇ ਨੇ।
ਪੰਜਾਬ ਸਰਕਾਰ ਵੱਲੋਂ ਇਸ ਵਾਰ ਕਿਸਾਨਾਂ ਲਈ ਖਾਸ ਫੈਸਲੇ ਲਏ ਗਏ ਸਨ, ਜਿਨ੍ਹਾਂ ਦੇ ਵਿੱਚ ਝੋਨੇ ਦੀ ਬਿਜਾਈ ਜਲਦੀ ਸ਼ੁਰੂ ਕੀਤੀ ਗਈ ਸੀ। ਇੱਕ ਜੂਨ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੋਈ ਸੀ ਅਤੇ ਕਈ ਜ਼ਿਲ੍ਹਿਆਂ ਦੇ ਵਿੱਚ ਪੰਜ ਜੂਨ ਅਤੇ ਕਈ ਜ਼ਿਲ੍ਹਿਆਂ ਵਿੱਚ ਨੌਂ ਜੂਨ ਦਾ ਸਮਾਂ ਰੱਖਿਆ ਗਿਆ ਸੀ, ਜਿਸ ਦੇ ਚਲਦਿਆਂ ਵੱਡੀ ਗਿਣਤੀ ਵਿੱਚ ਕਿਸਾਨ ਆਪਣੇ ਝੋਨੇ ਦੀ ਬਿਜਾਈ ਕਰ ਚੁੱਕੇ ਨੇ। ਸੋ ਅਤੇ ਇਸ ਵਾਰ ਮੌਨਸੂਨ ਜਲਦੀ ਆਉਣ ਦਾ ਫਾਇਦਾ ਵੀ ਕਿਸਾਨਾਂ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਧਰਤੀ ਹੇਠਲੇ ਪਾਣੀ ਦੀ ਘੱਟ ਵਰਤੋਂ ਹੋ ਰਹੀ ਹੈ, ਪਰ ਉੱਥੇ ਹੀ ਕੁਝ ਇਲਾਕਿਆਂ ਵਿੱਚ ਬਰਸਾਤ ਜ਼ਿਆਦਾ ਪੈਣ ਦੇ ਨਾਲ ਖੇਤਾਂ ਦੇ ਵਿੱਚ ਜ਼ਿਆਦਾ ਪਾਣੀ ਖੜ ਗਿਆ, ਜਿਸ ਦੇ ਚਲਦੇ ਝੋਨਾ ਪੀਲਾ ਹੋ ਰਿਹਾ ਹੈ ਤੇ ਉਸ ਦੀਆਂ ਪੱਤੀਆਂ ਪੀਲੀਆਂ ਨਜ਼ਰ ਆ ਰਹੀਆਂ ਨੇ, ਜਿਸ ਦੇ ਚਲਦੇ ਕਿਸਾਨ ਦੁਬਿਧਾ ਵਿੱਚ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਪੀ ਏ ਯੂ ਦੇ ਮਾਹਰ ਨਾਲ ਗੱਲਬਾਤ ਵੀ ਕੀਤੀ ਗਈ।
ਅ, ਬਿਲਕੁਲ ਜੀ, ਅ, ਸਾਨੂੰ ਪਿਛਲੇ ਦੋ ਤਿੰਨ ਦਿਨਾਂ ਤੋਂ ਫੋਨ ਕਾਲਸ ਆ ਰਹੀਆਂ ਕਿਸਾਨ ਵੀਰਾਂ ਦੀਆਂ ਕਿ ਝੋਨਾ ਸਾਡਾ ਜਿਹੜਾ ਪੀਲਾ ਹੋ ਗਿਆ। ਸੋ ਇਹ ਥੱਲੜੇ ਪੱਤੇ ਪੀਲਾ ਹੋਣਾ ਕੋਈ ਅ, ਬਹੁਤੀ ਵੱਡੀ ਦਿੱਕਤ ਵਾਲੀ ਗੱਲ ਨਹੀਂ ਗੀ। ਇਹਦਾ ਇਹ ਜਿਹੜੇ ਸਾਡੀ ਇੱਕ ਨਾਈਟ੍ਰੋਜਨ ਦੀ ਘਾਟ ਦੀਆਂ ਨਿਸ਼ਾਨੀਆਂ ਨੇ ਔਰ ਅ, ਪੰਜਾਬ ਸਰਕਾਰ ਦੀ ਹਦਾਇਤ ਮੁਤਾਬਕ ਕਿ ਜਿਵੇਂ ਸਾਡਾ ਤਰੀਕ ਸੀਗੀ ਝੋਨੇ ਦੀ ਲਵਾਈ ਦੀ, ਇਸ ਵਾਰ ਇੱਕ ਤਰੀਕ ਤੋਂ ਸ਼ੁਰੂ ਕਰਨਾ ਸੀ ਕੁਛ ਇਲਾਕਿਆਂ 'ਚ, ਫਿਰ ਪੰਜ ਤੇ, ਫਿਰ ਕੁਛ ਇਲਾਕਿਆਂ 'ਚ ਨੌ ਤਰੀਕ ਤੋਂ ਸ਼ੁਰੂ ਕਰਨਾ ਸੀਗਾ। ਸੋ ਬਹੁਤਾ ਝੋਨਾ ਲੇਕਿਨ ਦਸ ਤੋਂ ਵੀਹ ਤਰੀਕ ਦੇ ਜਿਹੜਾ ਜੂਨ ਦੇ ਵਿੱਚ ਲੱਗਿਆ ਹੈਗਾ, ਔਰ ਜਿਹੜਾ ਜਿਹੜਾ ਇਸ ਤਰ੍ਹਾਂ ਲੱਗਿਆ ਝੋਨਾ ਹੈਗਾ, ਵੀਹ ਜੂਨ ਦਾ ਲੱਗਿਆ ਝੋਨਾ, ਉਹਨੂੰ ਤਕਰੀਬਨ ਹੁਣ ਜਿਹੜਾ ਹੈਗਾ ਦੂਜੀ ਕਿਸ਼ਤ ਯੂਰੀਆ ਪਾਉਣ ਦਾ ਟਾਈਮ ਹੈਗਾ, ਕਿਉਂਕਿ ਪੰਜਾਬ ਖੇਤੀ ਯੂਨੀਵਰਸਿਟੀ ਜਿਹੜੀ ਸਿਫਾਰਿਸ਼ ਹੈਗੀ ਆ ਕਿਹੜੀ ਯੂਰੀਆ ਦੀ ਪਹਿਲੀ ਕਿਸ਼ਤ ਹੈਗੀ ਹੈ ਆਪਾਂ ਉਹ ਲਵਾਈ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਪਾਉਣੀ ਆ, ਦੂਜੀ ਕਿਸ਼ਤ ਇੱਕੀਆਂ ਦਿਨਾਂ ਦੇ ਉੱਪਰ, ਔਰ ਤੀਜੀ ਕਿਸ਼ਤ ਜਿਹੜੀ ਹੈਗੀ ਆ ਉਹ ਬਿਆਲੀਆਂ ਦਿਨਾਂ ਦੇ ਉੱਤੇ ਪਾਉਣੀ ਆ। ਔਰ ਇਸ ਜਿਹੜੇ ਜੇ ਪੀ ਆਰ ਇੱਕ ਸੌ ਛੱਬੀ ਦੀ ਗੱਲ ਕਰੀਏ ਤਾਂ ਪੀ ਆਰ ਇੱਕ ਸੌ ਛੱਬੀ ਨੂੰ ਆਪਾਂ ਤੀਜੀ ਕਿਸ਼ਤ ਜਿਹੜੀ ਹੈਗੀ ਪੈਂਤੀਆਂ ਦਿਨਾਂ 'ਤੇ ਪਾਉਣੀ ਹੈਗੀ ਆ। ਸੋ ਜਿਹੜੇ ਇਸ ਵੇਲੇ ਜੋ ਮੁੱਖ ਤੌਰ 'ਤੇ ਦੇਖਣ ਵਿੱਚ ਆ ਰਿਹਾ ਕਿ ਯੂਰੀਆ ਦੀ ਲੋੜ ਜਿਹੜੀ ਹੈਗੀ ਆ ਉਹ, ਔਰ ਉਹਨੂੰ ਕਈ ਸਾਡੇ ਕਿਸਾਨ ਜਿਹੜੇ ਉਹਦੇ ਡਰ ਕੇ ਬਹੁਤ ਸਮਾਨ ਉਹ 'ਚ ਪਾ ਰਹੇ ਆ, ਜਿਹੜਾ ਕਿ ਸਾਡੇ ਖੇਤੀ ਖਰਚੇ ਜਿਹਦੇ ਨਾਲ ਵੱਧ ਰਹੇ ਆ, ਔਰ ਸਾਨੂੰ ਖੇਤੀ ਖਰਚੇ ਘਟਾਉਣ ਦੀ ਇਸ ਸਮੇਂ ਬੜੀ ਸਮੇਂ ਦੀ ਬੜੀ ਵੱਡੀ ਲੋੜ ਆ, ਕਿਉਂਕਿ ਜੇ ਖੇਤੀ ਖਰਚੇ ਘਟਾਵਾਂਗੇ ਤਾਂ ਹੀ ਸਾਡਾ ਮੁਨਾਫਾ ਵਧਣਾ ਹੈਗਾ ਕਿਸਾਨ ਵੀਰ ਦਾ। ਸੋ ਸਿਰਫ ਸਾਡੀਆਂ ਜ਼ਮੀਨਾਂ ਦੇ ਵਿੱਚ ਝੋਨੇ ਨੂੰ ਜ਼ਿੰਕ ਅਤੇ ਯੂਰੀਆ ਦੋ ਤੱਤ ਪਾਉਣ ਦੀ ਲੋੜ ਹੈਗੀ ਆ। ਜੇ ਜ਼ਿੰਕ ਦੀ ਘਾਟ ਆ ਤਾਂ ਉਹਦੇ 'ਚ ਪੱਤੇ ਜਿਹੜੇ ਜੰਗਾਲੇ ਹੁੰਦੇ ਆ, ਤਾਂ ਜੇ ਯੂਰੀਆ ਦੀ ਘਾਟ ਦੇ ਵਿੱਚ ਥੱਲੜੇ ਪੱਤੇ ਜਿਹੜੇ ਆਪਣੇ ਪੀਲੇ ਹੁੰਦੇ ਆ। ਸੋ ਉਹਦੇ ਮੁਤਾਬਕ ਜਿਹੜਾ ਹੈਗਾ ਆਪਾਂ ਇਹ ਦੋ ਤੱਤਾਂ ਦੀ ਵਰਤੋਂ ਕਰਨੀ ਆ। ਫਾਸਫੋਰਸ ਵਾਲੀ ਖਾਦ ਜੇ ਤੁਸੀਂ ਕਣਕ ਨੂੰ ਪੂਰੀ ਪਾਈ ਆ ਤਾਂ ਤੁਹਾਨੂੰ ਝੋਨੇ ਦੇ ਵਿੱਚ ਪਾਉਣ ਦੀ ਲੋੜ ਨਹੀਂ ਗੀ। ਸੋ ਜੇ ਇਸ ਤਰ੍ਹਾਂ ਆਪਾਂ ਕਰਕੇ ਜਿਹੜਾ ਹੈਗਾ ਤੁਹਾਡੇ ਬਿਲਕੁਲ ਜਿਹੜੀ ਪੀਲੇ ਪੱਤਿਆਂ ਦੀ ਸ਼ਿਕਾਇਤ ਆ ਉਹ ਦੂਰ ਹੋ ਜਾਊਗੀ। ਕੋਈ ਵੀ ਵਾਧੂ ਖਰਚਾ ਹੋਰ ਕੋਈ ਪ੍ਰੋਡਕਟ ਜਿਹੜਾ ਹੈਗਾ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਨਹੀਂ ਹੈਗਾ, ਵਾਧੂ ਖਰਚਾ ਆਪਾਂ ਨਾ ਕਰੀਏ।
ਸੋ ਖੇਤੀਬਾੜੀ ਮਾਹਿਰ ਮੁਤਾਬਿਕ ਹੋਰ ਜ਼ਿਆਦਾ ਖਾਦਾਂ ਨਾ ਪਾ ਕੇ ਕਿਸਾਨ ਖਰਚੇ ਘਟਾ ਸਕਦੇ ਨੇ ਤੇ ਮੁਨਾਫਾ ਵਧਾ ਸਕਦੇ ਨੇ। ਸੋ ਇਸ ਨਾਲ ਹੀ ਫਾਲਤੂ ਕੀੜੇ ਆਦਿ ਵੀ ਨਹੀਂ ਆਉਣਗੇ।
ਲੁਧਿਆਣਾ ਵਿੱਚ ਟਰੀ ਏਟੀਐਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਤਹਿਤ ਇੱਕ ਟਰੱਕ ਰਵਾਨਾ ਕੀਤਾ ਗਿਆ ਜੋ ਕਿ ਬੂਟਿਆਂ ਦੇ ਨਾਲ ਭਰਿਆ ਹੋਇਆ ਸੀ ਅਤੇ ਇਸ ਦੇ ਤਹਿਤ ਮੁਫਤ ਦੇ ਵਿੱਚ ਬੂਟੇ ਵੰਡੇ ਜਾਣਗੇ ਜੋ ਹਰਿਆ ਭਰਿਆ ਜ਼ਿਲ੍ਹੇ ਨੂੰ ਬਣਾਇਆ ਜਾ ਸਕੇ। ਇਸ ਦੀ ਸ਼ੁਰੂਆਤ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਵੱਲੋਂ ਕੀਤੀ ਗਈ ਹੈ। ਇਸ ਦੌਰਾਨ ਨਗਰ ਨਿਗਮ ਦੇ ਮਾਹਰ ਅਤੇ ਹੋਰ ਅਧਿਕਾਰੀ ਵੀ ਮੌਜੂਦ ਰਹੇ।
ਆਪਣੇ ਵਾਤਾਵਰਣ ਨੂੰ ਬਚਾਉਣ ਦੇ ਲਈ ਵੱਧ ਤੋਂ ਵੱਧ ਦਰਖਤ ਬੂਟੇ ਲਗਾਉਣੇ ਜ਼ਰੂਰੀ ਨੇ। ਇਸ ਦੇ ਤਹਿਤ ਹੀ ਇਸ ਦੀ ਸ਼ੁਰੂਆਤ ਕੀਤੀ ਗਈ। ਸੋ ਇਸ ਮੌਕੇ ਲੁਧਿਆਣਾ ਦੇ ਟਰੀ ਕਮਿਸ਼ਨਰ ਨੇ ਪ੍ਰੋਜੈਕਟ ਜੀਵਨ ਜੋਤ ਬਾਰੇ ਵੀ ਗੱਲ ਕੀਤੀ।
ਇਹ ਬਹੁਤ ਹੀ ਚੰਗਾ ਉਪਰਾਲਾ ਹੈ ਜੀ, ਔਰ ਮੈਂ ਮੰਨਦਾ ਕਿ ਜਿਹੜੇ ਸਾਡੇ ਮਿਊਨਸੀਪਲ ਕਾਰਪੋਰੇਸ਼ਨ ਮੁਨੀਤ ਜੀ ਸਿਟੀ ਨੀਡਸ ਤੋਂ ਔਰ ਬਾਕੀ ਆਫੀਸਰ ਸਾਹਿਬਾਨ ਔਰ ਇੰਡਸਟਰੀਲਿਸਟ, ਐਡਵੋਕੇਟਸ ਔਰ ਮੀਡੀਆ ਸਾਹਿਬਾਨ, ਮੀਡੀਆ ਸਾਥੀ ਜੋ ਇੱਥੇ ਆਏ ਨੇ, ਬੱਚੇ, ਸਕੂਲ ਦੇ ਬੱਚੇ, ਸਾਰਿਆਂ ਦੇ ਮਿਲ ਕੇ ਇੱਕ ਸੈਂਸੀਟੀਵਿਟੀ, ਇੱਕ ਸਾਰੇ ਸੈਂਸੀਟਾਈਜ਼ਡ ਹੈ ਵੀ ਆਪਾਂ ਨੂੰ ਰੁੱਖ ਲਗਾਉਣੇ ਚਾਹੀਦੇ ਹੈ, ਦਰਖਤ ਲਗਾਉਣੇ ਚਾਹੀਦੇ ਹੈ ਤਾਂ ਕਿ ਆਪਾਂ ਵਾਤਾਵਰਨ ਨੂੰ ਇੱਕ ਵਾਤਾਵਰਨ ਦੀ ਸੁਰੱਖਿਆ ਕਰੀਏ। ਔਰ ਮੈਂ ਮੈਨੂੰ ਬੜੀ ਖੁਸ਼ੀ ਹੈ ਇਹ ਸ਼ੇਅਰ ਕਰਦੇ ਹੋਏ ਵੀ ਡੇਢ ਲੱਖ ਤੋਂ ਵੱਧ ਬੂਟਾ ਅਸੀਂ ਇਸ ਸੀਜ਼ਨ ਦੇ ਵਿੱਚ ਲਗਾ ਚੁੱਕੇ ਨੇ। ਉਹਦਾ ਵੀ ਅਸੀਂ ਰਿਵਿਊ ਰੱਖਿਆ ਹੈ ਸ਼ੁੱਕਰਵਾਰ ਨੂੰ, ਔਰ ਅਸੀਂ ਰਿਵਿਊ ਕਰਕੇ ਤੁਹਾਨੂੰ ਐਗਜ਼ੈਕਟ ਫਿਗਰ ਵੀ ਦੱਸ ਦਾਂਗੇ ਕਿੰਨੇ ਰੁੱਖ ਲਗਾ ਦਿੱਤੇ ਗਏ। ਔਰ ਸਿਰਫ ਸਾਡਾ ਇੱਥੇ ਸਟਾਪ ਨਹੀਂ ਹੁੰਦਾ ਵੀ ਅਸੀਂ ਰੁੱਖ ਲਗਾ ਦਿੱਤੇ ਲਗਾ ਦਿੱਤੇ ਅਸੀਂ ਰੁੱਖਾਂ ਦੀ ਸੇਫਟੀ ਵੀ ਕਰਾਂਗੇ ਤਾਂ ਕਿ ਜਿੰਨੇ ਅਸੀਂ ਲਾਏ ਹੈ ਦਰਖਤ, ਉਹਦੀ ਵੱਧ ਤੋਂ ਵੱਧ ਸਾਂਭ ਸੰਭਾਲ ਕਰਕੇ ਉਹਨਾਂ ਦਾ ਬਚਾਅ ਵੱਧ ਤੋਂ ਵੱਧ ਹੋਵੇ। ਔਰ ਮੈਂ ਅੱਜ ਜਿਹੜਾ ਲਾਂਚ ਕੀਤਾ ਟਰੀ ਏ ਟੀ ਐਮ, ਅਸੀਂ ਲਾਂਚ ਕਰਨ ਜਾ ਰਹੇ ਹਾਂ। ਮੁਨੀਤ ਦੀਵਾਨ ਜੀ ਨੇ ਜਿਹੜਾ ਇਹ ਉਲੀਕਿਆ, ਇਹਦੇ ਵਿੱਚ ਤੁਸੀਂ ਕੋਈ ਵੀ ਜਿਹੜਾ ਹੈਗਾ ਵੈਨ, ਕੋਈ ਵੀ ਤੁਹਾਨੂੰ ਕਿਸੇ ਕੋਈ ਵੀ ਦਰਖਤ ਲੈਣ ਆਉਂਦਾ, ਤੁਸੀਂ ਦਰਖਤ ਲੈ ਸਕਦੇ ਹੋ, ਟਰੀ ਲੈ ਸਕਦੇ ਹੋ ਔਰ ਉਸ ਨੂੰ ਜਾ ਕੇ ਆਪਣੇ ਆਪਣੇ ਘਰਾਂ ਦੇ ਵਿੱਚ ਜਾਂ ਆਲੇ ਦੁਆਲੇ ਉੱਥੇ ਤੁਸੀਂ ਪਲਾਂਟ ਕਰ ਸਕਦੇ ਹੋ।
सर, लोगों को क्या राय देना चाहेंगे, किस तरह की एक पेड़ लगाने से वातावरण में कितना और
ਮੈਂ
जी जी।
ਹਾਂਜੀ, ਮੈਂ ਇਹ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਕ ਦਰਖਤ ਦੇ ਨਾਲ ਨਾਲ, ਮਤਲਬ ਇੱਕ ਫੈਮਿਲੀ ਜੇ ਇੱਕ ਦਰਖਤ ਲਗਾਉਂਦੀ ਹੈ, ਉਸ ਦੇ ਨਾਲ ਉਸ ਫੈਮਿਲੀ ਦਾ ਜਿੰਨਾ ਵੀ ਜੱਡ ਜਿਹੜਾ ਫੁੱਟ ਕਾਰਬਨ ਫੁੱਟਪ੍ਰਿੰਟ ਹੁੰਦਾ ਉਹ ਕਾਫੀ ਹੱਦ ਤੱਕ ਕਵਰ ਹੋ ਜਾਂਦਾ। ਅਤੇ ਮੇਰੀ ਸਭ ਨੂੰ ਰਿਕੁਐਸਟ ਹੈ ਕਿ ਤੁਸੀਂ ਵੱਧ ਤੋਂ ਵੱਧ ਦਰਖਤ ਲਗਾਓ। ਇੱਕ ਮੈਂਬਰ ਇੱਕ ਫੈਮਿਲੀ ਦਾ ਇੱਕ ਦਰਖਤ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਲਗਾਵੇ ਔਰ ਉਹਨੂੰ ਜ਼ਰੂਰ ਪਾਲਣ ਪੋਸ਼ਣ ਉਹਦਾ ਕਰੇ, ਤਾਂ ਕਿ ਉਹ ਜਦੋਂ ਆਪਣੇ ਜਦੋਂ ਉਹ ਵਧੇ ਤਾਂ ਉਹ ਇੱਕ ਫਲ, ਫੁੱਲ ਔਰ ਛਾਇਆ ਦੇ ਔਰ ਉਸ ਦੇ ਨਾਲ ਨਾਲ ਇੱਕ ਕਾਰਬਨ ਫੁੱਟਪ੍ਰਿੰਟ ਜਿਹੜਾ ਸਾਡਾ ਹੁੰਦਾ ਹੈ ਉਹ ਵੀ ਕਮ ਹੋ ਸਕੇ, ਜਿਹਦੇ ਨਾਲ ਜਿਹੜਾ ਸਾਡਾ ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਹੋ ਰਿਹਾ ਉਹਨੂੰ ਰੋਕਿਆ ਜਾ ਸਕੇ।
ਇਸ ਮੌਕੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਲੋਕ ਵੱਧ ਤੋਂ ਵੱਧ ਬੂਟੇ ਲਗਾਉਣ। ਉਹਨਾਂ ਕਿਹਾ ਕਿ ਸਾਡੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ, ਚੌਗਿਰਦੇ ਨੂੰ ਹਰਾ ਭਰਾ ਬਣਾਉਣ ਲਈ ਵੱਧ ਤੋਂ ਵੱਧ ਦਰਖਤ ਲਗਾਉਣੇ ਬੇਹੱਦ ਜ਼ਰੂਰੀ ਨੇ। ਉਹਨਾਂ ਕਿਹਾ ਕਿ ਜੇਕਰ ਅਸੀਂ ਇੱਕ ਛੋਟੇ ਜਿਹੇ ਕਦਮ ਦੇ ਨਾਲ ਹਜ਼ਾਰਾਂ ਬੂਟੇ ਹੁਣ ਲਗਾ ਚੁੱਕੇ ਹਾਂ, ਤਾਂ ਸਰਕਾਰ ਦਾ ਤਾਂ ਬਹੁਤ ਵੱਡਾ ਰੋਲ ਹੁੰਦਾ ਹੈ। ਜੇਕਰ ਅਸੀਂ ਇੱਕ ਸੌ ਪੰਜਾਹ ਕਰੋੜ ਲੋਕਾਂ ਤੋਂ ਉਹ ਵੋਟ ਪਵਾ ਸਕਦੇ ਨੇ, ਤਾਂ ਉਹ ਲੋਕਾਂ ਤੋਂ ਦਰਖਤ ਵੀ ਲਗਵਾ ਸਕਦੇ ਨੇ। ਸੋ ਉਹਨਾਂ ਕਿਹਾ ਕਿ ਜੇਕਰ ਸਰਕਾਰ ਚਾਹੇ ਤਾਂ ਇਸ ਵਿੱਚ ਖੁਦ ਅੱਗੇ ਹੋ ਕੇ ਅਜਿਹੇ ਪ੍ਰੋਜੈਕਟਾਂ ਦੇ ਕੰਮ ਕਰਕੇ ਇਸ ਨੂੰ ਕਾਮਯਾਬ ਬਣਾ ਸਕਦੀ ਹੈ।
ਲੱਦੇਵਾਲੀ ਫਲਾਈਓਵਰ ਨੇੜੇ ਸਥਿਤ ਐਸ ਬੀ ਆਈ ਦੇ ਏਟੀਐਮ ਨੂੰ ਚੋਰ ਰਾਤ ਦੇ ਅੰਨ੍ਹੇਵਾਹ ਉਖਾੜ ਕੇ ਲੈ ਗਏ। ਦੱਸਿਆ ਜਾ ਰਿਹਾ ਹੈ ਕਿ ਏਟੀਐਮ ਵਿੱਚ ਲੱਖਾਂ ਰੁਪਏ ਮੌਜੂਦ ਸਨ। ਘਟਨਾ ਦੀ ਸੂਚਨਾ ਸਵੇਰੇ ਲੋਕਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਲੋਕਾਂ ਮੁਤਾਬਿਕ ਜਦੋਂ ਉਹ ਸਵੇਰੇ ਆਪਣੀਆਂ ਦੁਕਾਨਾਂ ਤੇ ਪਹੁੰਚੇ ਤਾਂ ਵੇਖਿਆ ਕਿ ਬੈਂਕ ਦਾ ਏਟੀਐਮ ਗਾਇਬ ਹੈ। ਚੋਰਾਂ ਨੇ ਗੈਸ ਕਟਰ ਦੀ ਸਹਾਇਤਾ ਦੇ ਨਾਲ ਏਟੀਐਮ ਨੂੰ ਕੱਟਿਆ ਤੇ ਸਾਰੀ ਨਕਦੀ ਲੈ ਕੇ ਫਰਾਰ ਹੋ ਗਏ। ਚੋਰਾਂ ਨੇ ਏਟੀਐਮ ਦੇ ਵਿੱਚ ਲੱਗੇ CCTV ਕੈਮਰਿਆਂ ਤੇ ਕਾਲਾ ਸਪਰੇਅ ਛਿੜਕ ਕੇ ਸਬੂਤ ਮਿਟਾਉਣ ਦੀ ਕੋਸ਼ਿਸ਼ ਵੀ ਕੀਤੀ। ਸੋ ਜਾਣਕਾਰੀ ਮੁਤਾਬਿਕ ਵਾਰਦਾਤ ਵੇਲੇ ਥਾਂ ਤੇ ਕੋਈ ਸੁਰੱਖਿਆ ਕਰਮਚਾਰੀ ਮੌਜੂਦ ਨਹੀਂ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਪਹਿਲਾਂ ਹੀ ਬੈਂਕਾਂ ਨੂੰ ਏਟੀਐਮ ਤੇ ਸੁਰੱਖਿਆ ਗਾਰਡ ਰੱਖਣ ਦੀ ਹਦਾਇਤ ਦਿੱਤੀ ਗਈ ਸੀ। ਜਾਂਦੇ ਸਮੇਂ ਸੱਬਲ ਨੂੰ ਉੱਥੇ ਹੀ ਛੱਡ ਕੇ ਫਰਾਰ ਹੋਏ ਨੇ। ਸੋ ਪੁਲਿਸ ਨੇ ਸੱਬਲ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਨੇੜਲੇ CCTV ਕੈਮਰੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਮੈਂ ਅੱਜ ਡਿਊਟੀ ਅਫਸਰ ਹਾਂ, ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ ਐਸ ਬੀ I the A T M ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ਏਟੀਐਮ ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ। ਤੇ ਉਹ ਸ਼ਾਮ ਨੂੰ ਕੱਲ੍ਹ ਅਠਾਰਾਂ ਤਰੀਕ ਨੂੰ। ਉਹ ਕਹਿੰਦਾ ਵੀ ਮੈਂ ਕਰੀਬ ਸਾਢੇ ਕੁ ਨੌ, ਪੌਣੇ ਦਸ ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੌਕ ਲਾ ਕੇ ਚਲਾ ਗਿਆ ਸੀ। ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ ਸਾਢੇ ਛੇ ਵਜੇ ਆਇਆ ਲੌਕ ਖੋਲ੍ਹਣ ਵਾਸਤੇ ਏਟੀਐਮ ਦਾ। ਜਦੋਂ ਆਇਆ ਤੇ ਲੇ- ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੌਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ਏਟੀਐਮ ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜੇ ਉਹਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈਆਂ।
ਕਿੰਨਾ ਕੈਸ਼ ਇਸ ਬਾਰੇ ਦੱਸਿਆ?
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗਾ ਜੀ ਲੱਦੇਵਾਲੀ ਰੋਡ ਹੈ ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਇੱਥੇ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਇੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੁੰਦਾ।
ਇਹ ਦੱਸ, ਇਹ ਕੋਈ CCTV ਚ ਆਇਆ ਕਿੰਨੇ ਵਜੇ ਦੇ ਕਰੀਬ?
CCTV ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ।
ਕਿੰਨੇ ਕੁ ਵਜੇ?
ਜਾਣਕਾਰੀ ਅਨੁਸਾਰ ਚੋਰ ਸਾਰੀਆਂ ਕੈਸ਼ ਟਰੇ ਲੈ ਕੇ ਫਰਾਰ ਹੋ ਗਏ ਨੇ। ਕਿੰਨੀ ਰਕਮ ਦੀ ਚੋਰੀ ਹੋਈ ਹੈ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਅਨੁਸਾਰ ਚੌਕੀਦਾਰ ਦੇ ਬਿਆਨਾਂ ਦੀ ਰੋਸ਼ਨੀ ਵਿੱਚ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਤੇ ਬੈਂਕ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
Punjab news bulletin ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।